ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਅੱਜ ਆਪਾਂ ਫੇਰ ਥੋੜ੍ਹਾ ਸਰਵਣ ਕਰੀਏ ਇਤਿਹਾਸ ਬਾਰੇ, ਜੋ ਆਪਣਾ ਖਾਲਸਾ ਪੰਥ ਤੇ ਲਾਹੌਰ ਸ਼ਹਿਰ ਹੈ, ਇਹਦੇ ਆਪਾਂ ਇਤਿਹਾਸ ਬਾਰੇ ਆਪਾਂ ਅੱਜ ਫੇਰ ਸਮਾਂ ਮਹਾਰਾਜ ਨੇ ਬਖਸ਼ਿਆ ਹੈ, ਆਪਾਂ ਲਗਾਈਏ ਸਫਲਾ ਕਰਨ ਦੀ, ਆਪਾਂ ਖੇਚਲ ਕਰੀਏ, ਉਪਰਾਲਾ ਕਰੀਏ। ਕੱਲ੍ਹ ਆਪਾਂ ਪੰਜਾਬ ਦੇ ਵਿੱਚ ਦੇਖਿਆ ਸੀ ਵੀ ਧਰਮ ਧਰਮ ਬਾਰੇ ਆਪਾਂ ਗੱਲ ਕੀਤੀ ਸੀ ਤੇ ਫੇਰ ਸਤਿਗੁਰਾਂ ਦੇ ਅੱਗੇ ਜੋ ਸਾਹਿਬ ਗੁਰੂ ਗੁਰੂ ਨਾਨਕ ਦੇਵ ਜੀ ਦੇ ਹੁਕਮ ਅਨੁਸਾਰ ਪੰਜਾਬ ਦੀ ਇਤਿਹਾਸਕ, ਆਰਥਿਕ, ਸੱਭਿਆਚਾਰਕ, ਸਿਆਸੀ ਅਤੇ ਧਾਰਮਿਕ ਸਥਿਤੀ ਦੇ ਇਸ ਬਾਬਰ ਬਾਣੀ ਵਿੱਚ ਆਪਾਂ ਜੋ ਹਾਲ ਸੀ ਉਹ ਬਿਆਨ ਕੀਤੀ ਗਈ ਸੀ, ਉਹ ਵੀ ਆਪਾਂ ਸਰਵਣ ਕੀਤੀ ਸੀ ਤੇ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਆਪਣਾ ਪਿਆਰ ਦੇ ਨਾਲ ਸਾਰਿਆਂ ਨੂੰ ਸੰਦੇਸ਼ਾ ਦਿੱਤਾ ਤੇ ਕਿਸ ਤਰ੍ਹਾਂ ਫੈਲਾਇਆ। ਸੋ ਫਿਰ ਇਹ ਗੁਰੂਆਂ ਪੀਰਾਂ ਦੀ ਧਰਤੀ, ਬਾਬਾ ਫਰੀਦ ਜੀ, ਗੁਰੂ ਨਾਨਕ ਦੇਵ ਜੀ ਨੇ ਇੰਨੇ ਪਿਆਰ ਦੇ ਨਾਲ ਸੰਗਤਾਂ ਨੂੰ ਪ੍ਰੇਰਿਆ ਕਿ ਇਹ ਕਹਿਣਾ ਫਕਰ ਦੇ ਨਾਲ ਪੰਜਾਬੀਆਂ ਨੂੰ ਮਹਿਸੂਸ ਹੋਇਆ, ਇਹ ਫਕਰ ਮਹਿਸੂਸ ਕਰਨ ਲੱਗੇ ਕਿ ਸਾਡਾ ਜੋ ਪੰਜਾਬ ਹੈ ਇਹ ਗੁਰਾਂ ਦੇ ਨਾਮ ਦੇ ਉੱਤੇ ਵਸਦਾ ਹੈ। ਕਹਿੰਦੇ ਫੁੱਲਾਂ ਵਿੱਚੋਂ ਫੁੱਲ ਗੁਲਾਬ ਦਾ, ਦੇਸਾਂ ਵਿੱਚੋਂ ਦੇਸ਼ ਪੰਜਾਬ ਦਾ। ਇਹ ਆਪਾਂ ਕੱਲ੍ਹ ਪੜ੍ਹ ਆਏ ਸੀ, ਸਰਵਣ ਕਰ ਆਏ ਸੀ। ਸੋ ਫਿਰ 1947 ਦੀ ਹਿੰਦੁਸਤਾਨ ਤੇ ਪਾਕਿਸਤਾਨ ਦੀ ਆਜ਼ਾਦੀ ਕਹਿ ਲਵੋ ਜਾਂ ਵੰਡ ਕਹਿ ਲਵੋ ਜਾਂ ਬਰਬਾਦੀ ਕਹਿ ਲਵੋ, ਦੋ ਭਾਗਾਂ ਵਿੱਚ ਵੰਡਿਆ ਗਿਆ ਪੰਜਾਬੀਆਂ ਨੂੰ, ਪੰਜਾਬ ਨੂੰ, ਜਿਸ ਦੇ ਨਾਲ ਪੰਜਾਬ ਨੂੰ ਦੋ ਭਾਗਾਂ ਵਿੱਚ, ਹਿੱਸਿਆਂ ਵਿੱਚ ਵੰਡ ਦਿੱਤਾ। ਇਸ ਵੰਡ ਵਿੱਚ ਮੁਸਲਮਾਨਾਂ ਤੇ ਸਿੱਖਾਂ ਨੂੰ ਆਪਸ ਵਿੱਚ ਲੜਾ ਕੇ ਉਹਨਾਂ ਦੀਆਂ ਦੁਸ਼ਮਣੀਆਂ ਪਵਾ ਦਿੱਤੀਆਂ, ਜਿਹੜੇ ਕਿਤੇ ਭਰਾਵਾਂ ਤੋਂ ਵੱਧ ਪਹਿਲਾਂ 47 ਤੋਂ 2-4 ਦਿਨ ਕਹਿ ਲਓ, ਹਫ਼ਤਾ 10 ਦਿਨ ਭਰਾਵਾਂ ਵਾਂਗੂ ਰਹਿੰਦੇ ਸਨ, ਪਰਿਵਾਰ ਵਾਂਗੂ ਰਹਿੰਦੇ ਸਨ। ਹਰ ਇੱਕ ਦੇ ਬੱਚੀ ਨੂੰ ਆਪਣੀ ਬੱਚੀ ਸਮਝਦੇ ਸਨ, ਹਰ ਇੱਕ ਦੀ ਇੱਜ਼ਤ ਨੂੰ ਆਪਣੀ ਇੱਜ਼ਤ ਸਮਝਦੇ ਸਨ, ਹਰ ਇੱਕ ਦੇ ਦੁੱਖ ਨੂੰ ਆਪਣਾ ਦੁੱਖ ਜਾਣਦੇ ਸਨ, ਹਰ ਖੁਸ਼ੀ ਨੂੰ ਆਪਣੀ ਖੁਸ਼ੀ ਸਮਝਦੇ ਸਨ, ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦੇ ਸਨ ਮੁਸਲਮਾਨ ਅਤੇ ਸਿੱਖ ਇੱਕ ਦੂਸਰੇ ਦੀਆਂ। ਪਰ ਉਹ 47 ਵਿੱਚ ਜਦੋਂ ਉਹਨਾਂ ਨੂੰ ਪਤਾ ਨਹੀਂ ਕਿਹੜੇ ਸ਼ਰਾਰਤੀ ਅਨਸਰਾਂ ਨੇ ਉਹਨਾਂ ਨੂੰ ਲੜਾ ਕੇ ਆਪਸ ਵਿੱਚ ਲੜਾਈਆਂ ਪਾ ਦਿੱਤੀਆਂ। ਮੁਸਲਮਾਨ ਸਿੱਖਾਂ ਨੂੰ ਮਾਰਦੇ ਗਏ ਬੇਦੋਸ਼ਿਆਂ ਨੂੰ, ਤੇ ਸਿੱਖ ਬੇਦੋਸ਼ੇ ਮੁਸਲਮਾਨਾਂ ਨੂੰ ਮਾਰਦੇ ਗਏ। ਜਿਹੜਾ ਕਿਸੇ ਦੇ ਮੂਹਰੇ ਆ ਗਿਆ, ਬਸ ਉਹ ਪਹਿਲਾਂ ਭਰਾਵਾਂ ਭੈਣਾਂ ਭਰਾਵਾਂ ਨੂੰ ਇਕੱਠੇ ਖੇਡੇ, ਵੱਡੇ ਹੋਏ, ਖਾਧਾ ਪੀਤਾ, ਪੜ੍ਹੇ ਲਿਖੇ ਹੈ, ਇੱਕ ਪਿੰਡ ਦੇ, ਇੱਕ ਨਗਰ ਦੇ, ਇੱਕ ਮੁਹੱਲੇ ਦੇ, ਇੱਕੋ ਹੀ ਥਾਂ 'ਤੇ ਪੜ੍ਹੇ, ਇੱਕੋ ਹੀ ਥਾਂ 'ਤੇ ਪਾਣੀ ਪੀਤਾ, ਇੱਕੋ ਹੀ ਖੂਹ ਦਾ, ਇੱਕੋ ਹੀ ਛਾਵਾਂ ਰੁੱਖਾਂ ਦੀਆਂ ਬੈਠ ਕੇ ਹੇਠਾਂ ਉਹਨਾਂ ਨੇ ਆਪਣੀਆਂ ਬਚਪਨ ਬਿਤਾਇਆ। ਪਰ ਉਹ ਸਮਾਂ ਅਨੁਸਾਰ ਜਿਹੜੇ ਸ਼ਰਾਰਤੀ ਲੋਕ ਸਨ, ਹਿੰਦੂ ਲੋਕ ਸਨ, ਉਹਨਾਂ ਨੇ ਇਹੋ ਜਿਹੀ ਚਾਲ ਖੇਡੀ ਕਿ ਪੰਜਾਬੀ ਦੇ ਨਾਲ ਪੰਜਾਬੀ, ਹਿੰਦੂ ਦੇਖਦਾ ਰਿਹਾ। ਕੋਈ ਬਹੁਤ 100 ਦੇ ਵਿੱਚੋਂ ਇੱਕ ਦੋ ਘਰ ਹੁੰਦੇ ਹੋਣਗੇ ਜਿਹੜੇ ਹਿੰਦੂ ਪਰਿਵਾਰਾਂ ਦੇ 47 ਦੇ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ ਹੋਵੇਗਾ, ਪਰ ਜ਼ਿਆਦਾਤਰ ਪੰਜਾਬੀਆਂ ਨੂੰ ਦੇਖਿਆ ਜਾ ਸਕਦਾ ਹੈ। ਅੱਜ ਕੱਲ੍ਹ ਤੇ ਪਾਕਿਸਤਾਨ ਵਾਲੇ ਜੋ ਵੀਰ ਹਨ, ਉਹ ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਆਏ ਹਨ, ਕਹਿ ਲਓ ਉੱਜੜਿਆ ਹੀ ਹੈ, ਆਪਣੇ ਆਪ ਥੋੜ੍ਹੀ ਆਏ ਹੈ। ਬੱਚੇ ਲੁਕੋ ਕੇ, ਦੋ ਦੋ ਦਿਨਾਂ ਦੇ ਬੱਚੇ, ਜਾਂ ਕਈਆਂ ਨੂੰ ਤੇ ਰਾਹ 'ਚ ਹੀ ਕਹਿੰਦੇ ਹਨ ਕਿ ਬੱਚੇ ਜਨਮ ਲਿਆ ਹੈ, ਰਾਹ 'ਚ ਤੁਰਿਆ ਆਉਂਦਿਆਂ ਨੇ। ਸੋ ਇਤਨੇ ਭੁੱਖ ਪਿਆਸ ਗਰਮੀ ਨੂੰ ਸਹਾਰਦੇ ਹੋਏ, ਫਿਰ ਕੋਈ ਸਿਰ 'ਤੇ, ਪੈਰਾਂ 'ਚ ਕੱਪੜਾ, ਜੁੱਤੀ ਨਹੀਂ, ਸਿਰ 'ਤੇ ਕੱਪੜਾ ਨਹੀਂ, ਤਨ ਦੇ ਕੱਪੜੇ ਫਟੇ ਹਨ, ਭੁੱਖੇ, ਬਿਮਾਰ, ਬਿਮਾਰੀਆਂ ਕੀ ਕੀ ਆਪਾਂ ਦੱਸੀਏ। ਭੈਣਾਂ ਭਰਾਵਾਂ ਨੂੰ ਛੱਡ ਕੇ ਕੋਈ ਇੰਡੀਆ ਭਰਾ ਭੈਣ ਆ ਗਈ, ਪਾਕਿਸਤਾਨ 'ਚ ਭਰਾ ਰਹਿ ਗਿਆ, ਪਾਕਿਸਤਾਨ 'ਚ ਭੈਣ ਆ ਗਈ, ਭਰਾ ਇੰਡੀਆ ਰਹਿ ਗਿਆ। ਇਸ ਤਰ੍ਹਾਂ ਫਿਰ ਵੱਡੇ ਹੁਣ ਦੇਖਦੇ ਹਾਂ ਕਿ ਇੱਕ ਸਿੱਖ ਹੈ ਭੈਣ ਤੇ ਭਰਾ ਮੁਸਲਮਾਨ ਹੈ, ਇੱਕੋ ਹੀ ਪਰਿਵਾਰ ਦੇ, ਇੱਕੋ ਹੀ ਮਾਂ ਦੇ ਜਾਏ। ਇਹ ਹਾਲਾਤਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਮਜਬੂਰ ਕਰਤਾ ਆਪਣਾ ਜੀਵਨ ਬਿਤਾਉਣ ਨੂੰ, ਆਪਣੇ ਧਰਮ ਤੋਂ ਵੀ ਦੂਰ ਕਰਤਾ। ਜਿਹੜਾ ਉਹਨਾਂ ਦਾ ਧਰਮ ਸੀ, ਅਸਲੀ ਧਰਮ ਸੀ, ਉਹ ਵੀ ਉਹਨਾਂ ਨੂੰ ਛੱਡਣਾ ਪਿਆ, ਸਿੱਖਾਂ ਨੂੰ ਵੀ, ਮੁਸਲਮਾਨਾਂ ਨੂੰ ਵੀ। ਕਈ ਮੁਸਲਮਾਨ ਉੱਥੇ ਜਾ ਕੇ, ਪੰਜਾਬੀ ਜਾ ਕੇ ਪਾਕਿਸਤਾਨ ਵਿੱਚ ਹਜੇ ਵੀ ਦੇਖੇ ਜਾ ਸਕਦੇ ਹਨ ਕਿ ਜਿਹੜੇ ਜ਼ਮੀਨਾਂ ਜਾਇਦਾਦਾਂ ਵਾਲੇ ਪੰਜਾਬ ਨਹੀਂ ਛੱਡ ਕੇ ਆ ਸਕੇ, ਨਹੀਂ ਛੱਡਣਾ ਚਾਹੁੰਦੇ ਸਨ, ਉਹਨਾਂ ਨੂੰ ਫਿਰ ਆਪਣਾ ਇਸਲਾਮ ਧਰਮ ਧਾਰਨ ਕਰਨਾ ਪਿਆ ਆਪਣੀ ਜਾਨ ਬਚਾਉਣ ਵਾਸਤੇ ਤੇ ਆਪਣੀ ਜਿਹੜੀ ਜ਼ਮੀਨ ਜਾਇਦਾਦ ਖੂਨ ਪਸੀਨੇ ਨਾਲ ਉਹਨਾਂ ਨੇ ਕਮਾਈ ਸੀ, ਸਿੰਜੀ ਸੀ। ਸੋ ਆਓ, ਇਹ ਸਾਰਾ ਆਪਸ ਵਿੱਚ ਲੜਾ ਦਿੱਤਾ ਪੰਜਾਬੀਆਂ ਨੂੰ, ਪੰਜਾਬ ਹੀ ਵੰਡਿਆ ਹੈ। ਫਿਰ ਉਹਨਾਂ ਦੀਆਂ ਹੱਦਾਂ ਪਾਈਆਂ ਗਈਆਂ, ਇੱਕ ਪਾਕਿਸਤਾਨ ਬਣ ਗਿਆ, ਇੱਕ ਹਿੰਦੁਸਤਾਨ ਬਣ ਗਿਆ। ਇਸ ਵੰਡ ਦੇ ਬਹੁਤ ਬਹੁਤ ਸਾਰੇ ਸ਼ਰਾਰਤੀ ਲੋਕ ਚਾਹੁੰਦੇ ਸਨ ਇਹ ਵੰਡ ਨੂੰ ਸ਼ਰਾਰਤੀ ਲੋਕ ਚਾਹੁੰਦੇ ਸਨ ਕਿ ਪੰਜਾਬੀਆਂ ਨੂੰ ਵੰਡ ਦਿੱਤਾ ਜਾਵੇ, ਇਹਨਾਂ ਦੀ ਤਾਕਤ ਨੂੰ ਅੱਧਾ ਕਰ ਦਿੱਤਾ ਜਾਵੇ, ਨਹੀਂ ਤੇ ਗੋਰੇ ਮੁਸਲਮਾਨਾਂ ਨੇ ਤੇ ਸਿੱਖਾਂ ਨੇ ਰਲ ਕੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਇੱਥੋਂ ਕੱਢਿਆ ਸੀ, ਜਾਣ ਵਾਸਤੇ ਮਜਬੂਰ ਕੀਤਾ ਸੀ, ਕਿਉਂਕਿ ਪੰਜਾਬੀਆਂ ਦੇ ਵਿੱਚ ਹੱਕ ਲੈਣ ਦਾ, ਮਿਹਨਤ ਕਰਨ ਦਾ ਜਜ਼ਬਾ ਹੁੰਦਾ ਹੈ। ਸੋ ਉਹਨਾਂ ਨੇ ਪੰਜਾਬ ਨੂੰ ਵੰਡ ਦਿੱਤਾ। ਇਸ ਵੰਡ ਨਾਲ ਪੰਜਾਬ ਦਾ ਤੇ ਪੰਜਾਬ ਦੇ ਲੋਕਾਂ ਦਾ ਪੂਰੀ ਤਰ੍ਹਾਂ ਉਜਾੜਾ ਹੋ ਗਿਆ। ਇਸ ਸਮੇਂ ਜਦੋਂ ਇਹ ਵੰਡ ਹੋਈ, ਉਸ ਸਮੇਂ ਨੂੰ ਮੁੱਖ ਰੱਖ ਕੇ ਭਾਰਤ ਵਿੱਚ ਇੱਕ ਮਸ਼ਹੂਰ ਸ਼ਾਇਰ ਹੋਏ ਹਨ, ਅੰਮ੍ਰਿਤਾ ਪ੍ਰੀਤਮ ਨੇ ਕੁਝ ਲਾਈਨਾਂ ਵੀ ਲਿਖੀਆਂ ਹਨ, ਉਹ ਆਪਾਂ ਪੜ੍ਹਦੇ ਹਾਂ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਬੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਵੇ ਦਰਦਮੰਦਾਂ ਦੇ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਵੀ ਨੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਝਨਾਬ। ਕਿਸੇ ਪੰਜ ਦਰਿਆ ਦੇ ਪਾਣੀਆਂ ਵਿੱਚ ਦਿੱਤੀ ਜ਼ਹਿਰ ਮਿਲਾ, ਤੇ ਉਹਨਾਂ ਧਰਤ ਪੰਜਾਬ ਨੂੰ ਉਹ ਪਾਣੀ ਦਿੱਤਾ ਲਾ। ਇਸ ਜ਼ਰਖੇਜ਼ ਜ਼ਮੀਨ ਦੇ ਲੂੰ ਲੂੰ ਫੁੱਟਿਆ ਕਹਿਰ, ਗਿੱਠ ਗਿੱਠ ਚੜ੍ਹੀਆਂ ਲਾਲੀਆਂ ਤੇ ਫੁੱਟ ਫੁੱਟ ਚੜ੍ਹਿਆ ਜ਼ਹਿਰ। ਅੱਜ ਸਭੋ ਕੈਦੋਂ ਬਣ ਗਏ ਹੁਸਨ ਇਸ਼ਕ ਦੇ ਚੋਰ, ਅੱਜ ਕਿੱਥੋਂ ਲੈ ਆਈਏ ਲੱਭ ਕੇ ਵਾਰਿਸ ਸ਼ਾਹ ਇੱਕ ਹੋਰ। ਸੋ ਇਹ ਲਾਈਨਾਂ ਲਿਖੀਆਂ ਗਈਆਂ ਹਨ, ਦਰਦ ਲਿਖਿਆ ਗਿਆ ਹੈ। ਸੋ ਪੰਜਾਬ ਦੀ ਵੰਡ ਦੋ ਹਿੱਸਿਆਂ ਵਿੱਚ ਹੋ ਗਈ। ਸਿੰਘਾਂ ਤੇ ਮੁਸਲਮਾਨਾਂ ਵਿੱਚ ਆਪਸੀ ਨਫ਼ਰਤ ਸਿਖਰਾਂ ਤੇ ਚਲੀ ਗਈ। ਮੁਸਲਮਾਨ ਜੋ ਚੜ੍ਹਦੇ ਪੰਜਾਬ ਵਿੱਚ ਪਿੰਡਾਂ ਸ਼ਹਿਰਾਂ ਵਿੱਚ ਰਹਿ ਰਹੇ ਸਨ, ਬਿਜ਼ਨਸ ਕਰਦੇ ਸਨ, ਖੇਤੀਬਾੜੀ ਦਾ ਧੰਦਾ ਕਰਦੇ ਸਨ, ਉਹਨਾਂ ਨੂੰ ਸਭ ਕੁਝ ਛੱਡ ਕੇ ਲਹਿੰਦੇ ਪੰਜਾਬ ਵਿੱਚ ਆਉਣਾ ਪਿਆ। ਪਾਕਿਸਤਾਨ ਵਿਚਲਾ ਹਿੱਸਾ ਬਣ ਗਿਆ, ਜੋ ਜਾਣਾ ਪਿਆ। ਬਹੁਤ ਹੀ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਜੋ ਸਿੰਘ ਲਹਿੰਦੇ ਪੰਜਾਬ ਵਿੱਚ ਖੁਸ਼ਹਾਲ ਸਨ, ਉਹਨਾਂ ਨੇ ਭਾਰਤ ਪੰਜਾਬ ਵਿੱਚ ਆਪਸ ਵਿੱਚ ਬਹੁਤ ਭਾਵ ਚੜ੍ਹਦੇ ਪੰਜਾਬ ਵਿੱਚ ਉਜੜ ਕੇ ਆਉਣਾ ਪਿਆ। ਜਿਹੜੇ ਪਾਕਿਸਤਾਨ ਸਨ ਉਹ ਪੰਜਾਬ ਵਿੱਚ ਆ ਗਏ, ਭਾਰਤ ਵਿੱਚ ਆਏ। ਜਿਹੜੇ ਭਾਰਤ ਵਿੱਚ ਸਨ ਉਹ ਪੰਜਾਬ ਵਿੱਚ, ਪਾਕਿਸਤਾਨ ਵਿੱਚ ਚਲੇ ਗਏ। ਇਸ ਵੰਡ ਸਮੇਂ ਸਿੱਖਾਂ ਤੇ ਮੁਸਲਮਾਨਾਂ ਵਿੱਚ ਆਪਸ ਬਹੁਤ ਦੰਗੇ ਫਸਾਦ ਹੋਏ।
ਜਾਨੀ ਤੇ ਮਾਲੀ ਨੁਕਸਾਨ ਬਹੁਤ ਹੋਇਆ। ਦੋਹੀਂ ਪਾਸੀਂ ਲਾਸ਼ਾਂ ਦੇ ਢੇਰ ਲੱਗ ਗਏ, ਖੂਨ ਨਾਲ ਧਰਤੀ ਸਿੰਜ ਦਿੱਤੀ ਅਤੇ ਜੋ ਲਾਹੌਰ ਸ਼ਹਿਰ ਪੰਜਾਬ ਦੀ ਰਾਜਧਾਨੀ ਸਦੀਆਂ ਤੋਂ ਚੱਲ ਰਹੀ ਸੀ, ਉਸ ਨੂੰ ਸਿੰਘਾਂ ਤੋਂ ਫਿਰ 1947 ਵਿੱਚ ਵਾਪਸ ਮੋੜ ਦਿੱਤਾ, ਵਾਪਸ ਦਿੱਤਾ ਗਿਆ। ਜੋ ਸਦੀਆਂ ਤੋਂ ਰਾਜਧਾਨੀ ਚੱਲਦੀ ਸੀ ਪੰਜਾਬ ਦੀ, ਉਸ ਨੂੰ ਸਿੰਘਾਂ ਤੋਂ 1947 ਵਿੱਚ ਵਿਛੋੜ ਦਿੱਤਾ ਗਿਆ, ਭਾਵ ਖੋਹ ਲਿਆ ਉਹਨਾਂ ਤੋਂ। ਫਿਰ ਉਹਨਾਂ ਨੂੰ ਆਉਣਾ ਪਿਆ। ਪੰਜਾਬ ਦੀ ਰਾਜਧਾਨੀ ਲਾਹੌਰ ਹੀ ਰਹੀ ਹੈ। ਫਿਰ ਉਹ ਲਾਹੌਰ ਪਾਕਿਸਤਾਨ ਦੇ ਵਿੱਚ ਹੋਣ ਕਰਕੇ ਫਿਰ ਪੰਜਾਬ ਦੀ ਰਾਜਧਾਨੀ ਲਾਹੌਰ ਨਹੀਂ ਰਹੀ। ਇਸ ਲਾਹੌਰ ਨੂੰ ਖਾਲਸਾ ਪੰਥ ਜਾਂ ਸਿੰਘ ਕਦੀ ਨਹੀਂ ਭੁੱਲ ਸਕਦੇ। ਕਿਉਂ? ਇਸ ਲਾਹੌਰ ਵਿੱਚ ਲੱਖਾਂ ਸਿੰਘਾਂ ਨੇ ਸਿੱਖ ਧਰਮ ਨਿਭਾਉਂਦਿਆਂ ਸ਼ਹੀਦੀਆਂ ਪਾਈਆਂ ਸਨ, ਕੁਰਬਾਨੀਆਂ ਕੀਤੀਆਂ ਸਨ। ਇਸ ਸੰਸਾਰ ਵਿੱਚ ਖਾਲਸੇ ਦਾ ਨਾਂ ਉੱਚਾ ਅਤੇ ਸੁੱਚਾ ਕਰਕੇ ਵਿਖਾਇਆ ਸੀ। ਇਸੇ ਹੀ ਲਾਹੌਰ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਕਿ ਅੱਜ ਕੱਲ੍ਹ ਸ਼ਹੀਦੀ ਜੋੜ ਮੇਲੇ ਚੱਲ ਰਹੇ ਹਨ, ਉਹਨਾਂ ਨੂੰ ਵੀ ਇਸੇ ਲਾਹੌਰ ਦੇ ਵਿੱਚ ਤੱਤੀ ਤਵੀ 'ਤੇ ਬਿਠਾ ਕੇ ਸਿਰ ਦੇ ਵਿੱਚ ਗਰਮ ਰੇਤਾ ਪਾਇਆ ਗਿਆ ਸੀ, ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ ਸੀ। ਫਿਰ ਇਹ ਤਸੀਹੇ ਤੇ ਗਿਣੇ ਜਾ ਸਕਦੇ ਹਨ, ਥੋੜ੍ਹੇ ਹਨ ਤਸੀਹੇ, ਪਤਾ ਨਹੀਂ ਕਿੰਨੇ ਦਿੱਤੇ। ਇਹ ਹੋਰ ਤਸੀਹੇ ਵੀ ਬਹੁਤ ਦਿੱਤੇ ਸਨ, ਉਹ ਜਿਹੜੇ ਲਿਖੇ ਨਹੀਂ ਉਹ ਵੀ ਦਿੱਤੇ ਸਨ। ਇਤਨਾ ਇਹ ਲਾਹੌਰ ਦੇ ਵਿੱਚ, ਤਾਂ ਕਰਕੇ ਲਾਹੌਰ ਸਿੰਘ ਨਹੀਂ ਭੁੱਲ ਸਕਦੇ। ਇਸ ਲਈ ਹੀ 1947 ਦੀ ਵੰਡ ਤੋਂ ਬਾਅਦ ਜਾਂ ਆਜ਼ਾਦੀ ਤੋਂ ਬਾਅਦ ਸਿੰਘਾਂ ਦੇ ਲੀਡਰਾਂ ਦੀ ਕਮਜ਼ੋਰੀ ਕਹਿ ਲਵੋ ਜਾਂ ਸਿੱਖ ਕੌਮ ਦੀ ਬਦਕਿਸਮਤੀ ਕਹਿ ਲਈਏ, ਜਿਨ੍ਹਾਂ ਦੀ ਝੋਲੀ ਵਿੱਚ ਸਾਨੂੰ ਪਾਇਆ ਗਿਆ। 1000 ਸਾਲ ਤੋਂ ਗੁਲਾਮ ਚੱਲੀ ਆ ਰਹੀ ਹਿੰਦੂ ਕੌਮ ਜਿਹੜੀ ਸੀ, ਉਹ 1000 ਸਾਲ ਤੋਂ ਗੁਲਾਮ ਰਹਿ ਰਹੀ ਸੀ। ਫਿਰ ਸਿੱਖਾਂ ਦੀ ਬਾਗਡੋਰ ਉਹਨਾਂ ਨੂੰ ਫੜਾ ਦਿੱਤੀ ਗਈ। ਉਹਨਾਂ ਨੇ ਸਭ ਤੋਂ ਪਹਿਲਾਂ ਪੰਜਾਬ ਨੂੰ ਟੋਟਿਆਂ ਵਿੱਚ ਵੰਡ ਸੁੱਟਿਆ। ਜਿਵੇਂ ਇੱਕ ਤਰਖਾਣ ਮਿਸਤਰੀ ਤੇਸੇ ਨਾਲ ਕਿੱਲੇ ਨੂੰ ਘੜਦਾ ਹੈ, ਸੰਗਦਾ ਹੈ, ਇਹਨਾਂ ਪੰਜਾਬ ਸੰਗਣਾ ਸ਼ੁਰੂ ਕਰ ਦਿੱਤਾ, ਪੰਜਾਬ ਨੂੰ ਤਰਾਸ਼ਣਾ ਸ਼ੁਰੂ ਕਰ ਦਿੱਤਾ, ਵੱਢਣਾ ਸ਼ੁਰੂ ਕਰ ਦਿੱਤਾ। ਚੜ੍ਹਦੇ ਪੰਜਾਬ ਵਿੱਚ ਦੋ ਸਟੇਟਾਂ ਹੋਰ ਕੱਢ ਦਿੱਤੀਆਂ ਗਈਆਂ, ਪੰਜਾਬ ਨੂੰ ਹੋਰ ਦੋ ਟੋਟਿਆਂ ਵਿੱਚ ਵੰਡਣਾ ਸ਼ੁਰੂ ਕਰ ਦਿੱਤਾ। ਹਿਮਾਚਲ ਪਹਿਲਾਂ ਉਹ ਵੀ ਪੰਜਾਬ ਹੀ ਹੁੰਦਾ ਸੀ, ਹਰਿਆਣਾ ਵੀ ਪੰਜਾਬ ਹੋਇਆ ਕਰਦਾ ਸੀ, ਇਤਨਾ ਵੱਡਾ ਪੰਜਾਬ ਸੀ। ਫਿਰ ਉਹਦੇ ਵਿੱਚ ਤਿੰਨ ਟੋਟੇ ਹੋ ਗਏ। ਹੁਣ ਕਿੰਨਾ ਰਹਿ ਗਿਆ? ਹੁਣ ਤੀਸਰਾ ਹਿੱਸਾ ਛੋਟਾ ਜਿਹਾ, ਕਿਉਂਕਿ ਪੰਜਾਬ ਦੇ ਵਿੱਚ ਪੈਦਾਵਾਰ ਕ੍ਰਾਂਤੀਕਾਰੀ ਜਦੋਂ ਉੱਠੀ ਹੈ, ਪੰਜਾਬ ਵਿੱਚੋਂ ਉੱਠੀ ਹੈ। ਆਹ ਧਰਨੇ ਦੇਖ ਲਓ, ਪੰਜਾਬੀ ਲੋਕਾਂ ਨੇ ਜਾ ਕੇ ਉੱਥੇ ਲਾਏ ਆ।
ਹੁਣ ਸਰਕਾਰ ਨੂੰ ਪਤਾ ਕਿ ਜੇ ਪੰਜਾਬ ਵੰਡਤਾ ਤੇ ਫਿਰ ਅਸੀਂ ਰਾਜ ਕਰ ਸਕਦੇ ਹਾਂ, ਜੇ ਪੰਜਾਬ ਇਕੱਠਾ ਰਹਿ ਗਿਆ ਤੇ ਸਾਨੂੰ ਇਹ ਇੱਕ ਦਿਨ ਵੀ ਰਾਜ ਕਰਨਾ ਮੁਸ਼ਕਲ ਕਰ ਦੇਣਗੇ, ਕਿਉਂਕਿ ਸਿੱਖਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਜੋ ਜੋਸ਼ ਹੈ ਉਹ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ, ਕਿਸੇ ਵੀ ਕੌਮ ਦੇ ਵਿੱਚ ਕਹਿ ਲਓ ਜਾਂ ਕਿਸੇ ਵੀ ਗੁਰੂਆਂ ਨੇ ਉਹਨਾਂ ਦੇ ਵਿੱਚ ਨਹੀਂ ਭਰਿਆ ਆਪਣੇ ਸਿੱਖਾਂ ਦੇ ਵਿੱਚ, ਸੇਵਕਾਂ ਦੇ ਵਿੱਚ, ਜਿਹੜਾ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੋਰ ਇਹ ਸਾਰਾ 230-40 ਵਰ੍ਹੇ ਦੇ ਵਿੱਚ ਇਹ ਜੋ ਗੁਰੂ ਸਾਹਿਬ ਨੇ ਸਾਡੇ ਸਿੱਖਾਂ ਦੇ ਵਿੱਚ ਭਰਿਆ ਜੋਸ਼, ਹੋਸ਼, ਜਜ਼ਬਾ ਭਰਿਆ, ਇਹ ਹੋਰ ਕਿਸੇ ਪੰਜਾਬੀਆਂ ਤੋਂ ਬਿਨਾਂ ਨਹੀਂ ਹੈ। ਸੋ ਉਸ ਤੋਂ ਬਾਅਦ ਫਿਰ ਵੀ ਵੱਸ ਨਹੀਂ ਕੀਤੀ, ਕਿਸੇ ਅੰਗਰੇਜ਼ ਦਾ ਡਿਜ਼ਾਈਨ ਕੀਤਾ ਇੱਕ ਸੁੰਦਰ ਨਗਰ, ਭਾਰਤ ਦਾ ਸਭ ਤੋਂ ਸੁੰਦਰ ਨਗਰ, ਉਹ ਚੰਡੀਗੜ੍ਹ ਸੀ ਔਰ ਉਸ ਨੂੰ ਵੀ ਇਹਨਾਂ ਨੇ ਪੰਜਾਬ ਤੇ ਹਰਿਆਣੇ ਦੀ ਰਾਜਧਾਨੀ ਬਣਾ ਦਿੱਤਾ। ਪਰ ਹੁਣ ਇਹ ਪਤਾ ਨਹੀਂ ਕਦੋਂ ਪੰਜਾਬ ਵਿੱਚੋਂ ਕੱਢ ਦਿੱਤਾ, ਕਿਸੇ ਹੋਰ ਸਟੇਟ ਦੇ ਵਿੱਚ ਮਿਲਾ ਦਿੱਤਾ ਜਾਵੇ। ਆਹ ਰੌਲਾ ਤੇ ਪੈਂਦਾ ਹੀ ਹੈ, ਕਹਿੰਦੇ ਚੰਡੀਗੜ੍ਹ ਅਲੱਗ ਕਰਨਾ ਹੈ। ਸੋ ਇਹ ਪਹਿਲਾਂ ਹੀ ਲਿਖ ਦਿੱਤਾ ਗ੍ਰੰਥਾਂ ਦੇ ਵਿੱਚ ਕਿ ਇੱਦਾਂ ਹੋਵੇਗਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੱਦਾਂ। ਸੋ ਇਸ ਨੂੰ ਆਪਾਂ ਇਹ ਕੀ ਕਹਿ ਸਕਦੇ ਹਾਂ, ਪੰਜਾਬ ਦੀ ਬਦਕਿਸਮਤੀ ਜਾਂ ਇੱਥੇ ਦੇ ਰਹਿਣ ਵਾਲੇ ਲੋਕਾਂ ਦੀ ਮਾੜੀ ਕਿਸਮਤ। ਜੇ ਆਪਾਂ ਪੰਜਾਬ ਦੇ ਲੋਕਾਂ ਨੂੰ ਅੱਜ ਮਿਲ ਮਿਲ ਕੇ ਵੇਖੀਏ, ਇਹ ਲੋਕ ਵੀ ਬਹੁਤ ਖੁਦਗਰਜ਼ ਹੋ ਗਏ ਹਨ। ਇਹ ਬਹੁਤ ਜਲਦੀ ਵਿਕ ਜਾਂਦੇ ਹਨ, ਸਾਡੇ ਲੋਕ ਵਿਕਦੇ ਬਹੁਤ ਜਲਦੀ ਹਨ। ਬਹੁਤ ਸਾਰੇ ਲੋਕ ਚੌਧਰ ਦੇ ਲਾਲਚ, ਪੈਸੇ ਦੇ ਲਾਲਚ ਵਿੱਚ ਫਸ ਕੇ ਆਪਣੀ ਜ਼ਮੀਰ ਵੇਚੀ ਜਾ ਰਹੇ ਹਨ। ਸਾਰਾ ਸਰਬੰਸ ਵਾਰ ਕੇ ਦਸ਼ਮੇਸ਼ ਪਿਤਾ ਨੇ ਸਾਡੀਆਂ ਦੋਵੇਂ ਮਾਤਾਵਾਂ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਨੂੰ, ਮਾਤਾ ਸਾਹਿਬ ਦੇਵਾ ਨੂੰ ਦਮਦਮੇ ਸਾਹਿਬ ਦੀ ਧਰਤੀ ਵਿੱਚ ਚਾਰ ਸਾਹਿਬਜ਼ਾਦਿਆਂ ਬਾਰੇ ਆ ਕੇ ਪੁੱਛਿਆ ਮਹਾਰਾਜ ਨੂੰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਾਤਾ ਜੀ ਨੇ। ਦੋਵੇਂ ਮਾਤਾ, ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾ ਆਏ, ਕਹਿਣ ਲੱਗੇ ਸਾਹਿਬਜ਼ਾਦੇ, ਸਾਡੇ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ। ਮਹਾਰਾਜ ਕਹਿੰਦੇ ਦੇਖੋ ਇਹ ਤੁਹਾਡੇ ਸਾਹਿਬਜ਼ਾਦੇ ਹਨ। ਕਹਿੰਦੇ ਜੀ ਇਹ ਤੇ ਨਜ਼ਰ ਨਹੀਂ ਆਉਂਦੇ। ਕਹਿੰਦੇ ਆਪਣੇ, ਕਹਿੰਦੇ ਮੈਂ ਵੀ ਤੈਨੂੰ ਆਪਣੇ ਹੀ ਕਹਿੰਦਾ, ਮੈਂ ਗੈਰੋਂ ਕੀ ਬਾਤ ਨਹੀਂ ਕਰਦਾ। ਆਹ ਫਿਲਮ ਦੇਖੀ ਹੈ ਤੁਸੀਂ ਚਾਰ ਸਾਹਿਬਜ਼ਾਦੇ, ਉਹਦੇ ਵਿੱਚ ਕਿੱਦਾਂ ਸੀਨ ਦਿਖਾਇਆ। ਕਹਿੰਦੇ ਫਿਰ ਮਹਾਰਾਜ ਚੂਰਮਾ ਉਹਨਾਂ ਨੇ ਸਿੱਖਾਂ ਨੂੰ ਦਿੱਤਾ, ਕਿਉਂਕਿ ਮਾਤਾ ਜੀ ਚੂਰਮਾ ਦਿੰਦੀ ਹੁੰਦੀ ਸੀ ਸਾਹਿਬਜ਼ਾਦਿਆਂ ਨੂੰ। ਫਿਰ ਜਦੋਂ ਵਰਤਾਓ ਜਿਹਦਾ ਵੀ ਦੇਖੇ, ਕਹਿੰਦੇ ਉਹੀ ਸਾਹਿਬਜ਼ਾਦਿਆਂ ਦਾ ਰੂਪ ਲੱਗੇ, ਉਹੀ ਸਾਹਿਬਜ਼ਾਦਿਆਂ। ਮਹਾਰਾਜ ਕਹਿੰਦੇ ਇਨ ਪੁੱਤਰਨ ਕੇ ਕਾਰਨੇ ਬਾਰ ਦੀਏ ਸੁਤ ਚਾਰ, ਚਾਰ ਮਰੇ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਕਹਿੰਦੇ ਜੇ ਮੇਰੇ ਚਾਰ ਪੁੱਤਰ ਕੁਰਬਾਨੀ ਦੇ ਗਏ, ਕੌਮ ਲੇਖੇ ਲੱਗ ਗਏ, ਤੇ ਆਹ ਦੇਖ ਆਹ ਤੇਰੇ ਸਾਰੇ ਪੁੱਤਰ ਹਨ, ਇਹਨਾਂ ਇਹ ਤੂੰ ਇਹਨਾਂ ਦੀ ਮਾਂ ਵਾਂ ਤੇ ਇਹ ਤੇਰੇ ਪੁੱਤਰ ਹਨ, ਇਹ ਤੇਰੇ ਪੁੱਤਰ ਹੀ ਹਨ। ਜਿਸ ਤਰ੍ਹਾਂ ਸਾਹਿਬਜ਼ਾਦੇ ਆ ਉਸ ਤਰ੍ਹਾਂ ਹੀ ਤੇਰੇ ਹਨ ਸਿੰਘ, ਇਹ ਮੇਰੇ ਵੀ ਪੁੱਤਰ ਹਨ ਤੇ ਔਰ ਤੁਹਾਡੇ ਵੀ ਪੁੱਤਰ ਹਨ। ਸੋ ਕਿ ਸੂਰਮਿਆਂ ਦੀਆਂ ਮਾਤਾਵਾਂ ਕਦੇ ਸੋਗ ਨਹੀਂ ਮਨਾਉਂਦੀਆਂ। ਕਹਿੰਦੇ ਇਹ ਤੇਰੇ ਪੁੱਤਰ ਸੂਰਮੇ ਸੀ, ਬਹਾਦਰ ਸੀ, ਯੋਧੇ ਸੀ। ਜਿਹੜੇ ਸੂਰਮੇ ਹੁੰਦੇ ਹਨ, ਉਹਨਾਂ ਦੀਆਂ ਮਾਤਾਵਾਂ, ਭੈਣਾਂ ਜਾਂ ਉਹਨਾਂ ਦੀਆਂ ਪਤਨੀਆਂ ਜਾਂ ਉਹਨਾਂ ਦੇ ਭਰਾ, ਉਹਨਾਂ ਦੇ ਪੁੱਤਰ, ਉਹਨਾਂ ਦੇ ਜੋ ਰਿਸ਼ਤੇਦਾਰ ਹੁੰਦੇ ਹਨ, ਉਹ ਕਹਿੰਦੇ ਸੋਗ ਨਹੀਂ ਮਨਾਉਂਦੇ। ਉਹ ਕੀ ਕਰਦੇ ਹਨ? ਉਹ ਸੋਗ ਨਹੀਂ ਕਰਦੀਆਂ। ਦਰਬਾਰ ਵਿੱਚ ਬੈਠੇ ਸਭ ਸਿੰਘਾਂ ਵੱਲ ਉਂਗਲ ਦਾ ਇਸ਼ਾਰਾ ਕੀਤਾ ਕਰਕੇ ਇਹ ਮਹਾਰਾਜ ਨੇ ਬਚਨ ਕਰ ਦਿੱਤਾ ਕਿ ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੋ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਅੱਜ ਦੇ ਜਿਹੜੇ ਆਪਣੇ ਲੀਡਰ ਹਨ, ਜੋ ਅੰਮ੍ਰਿਤਧਾਰੀ ਵੀ ਕਹਿੰਦੇ ਹਨ, ਹੁਣ ਆਪਾਂ ਇੱਧਰ ਨੂੰ ਨਾ ਜਾਈਏ, ਉਹ ਸਿੱਖੀ ਨੂੰ ਢਾਹ ਲਾਉਣ ਲੱਗੇ ਹਨ, ਲਾ ਰਹੇ ਹਨ। ਬਾਹਰੋਂ ਹੋਰ ਹੈ, ਅੰਦਰੋਂ ਹੋਰ ਹੈ। ਕਿਉਂ ਇਹ ਗ੍ਰੰਥਾਂ ਦੇ ਵਿੱਚ ਪਹਿਲਾਂ ਹੀ ਲਿਖਿਆ ਹੋਇਆ, ਇਹ ਆਪ ਮੇਰੇ ਕਹਿਣ ਦੀ ਗੱਲ ਨਹੀਂ, ਤੁਹਾਡੇ ਕਹਿਣ ਦੀ ਗੱਲ ਨਹੀਂ, ਇਹ ਪਹਿਲਾਂ ਹੀ ਲਿਖ ਦਿੱਤਾ ਉਹਨਾਂ ਨੇ। ਜਿਹੜੇ ਵਿਦਵਾਨ ਹੁੰਦੇ ਹਨ, ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੂੰ ਹਰ ਚੀਜ਼ ਦੇ ਮੁੱਖ ਰੱਖ ਕੇ ਉਹਨਾਂ ਨੇ ਗ੍ਰੰਥ ਲਿਖੇ ਹੁੰਦੇ ਹਨ। ਇਹੋ ਜਿਹੇ ਲੋਕਾਂ ਬਾਰੇ ਗੁਰੂ ਜੀ ਨੇ ਵੀ ਐਵੇਂ ਬਚਨ ਕੀਤੇ ਸਨ। ਖਾਨ ਕੇ ਭੇਸ ਸਿੱਖੀ ਕੇ ਪਰਦੇਸ, ਮਤਲਬ ਪਾਤਸ਼ਾਹੀ ਰਾਜ ਬਿਨ ਪਾਹੀ। ਇਹ ਲੋਕ ਖਾਣ ਵਾਸਤੇ ਸਭ ਪਾਸਿਆਂ ਤੋਂ ਗਰੀਬ ਜਨਤਾ ਦਾ ਖੂਨ ਪਸੀਨੇ ਦੀ, ਦਸਾਂ ਨਹੁੰਆਂ ਦੀ ਕੀਤੀ ਕਮਾਈ ਕਬਜ਼ੇ ਵਿੱਚ ਕਰਨ ਵਾਸਤੇ ਇਹ ਭੇਸ ਬਦਲ ਲੈਂਦੇ ਹਨ। ਜਿਹੜੀ ਪਾਰਟੀ ਥੋੜ੍ਹੀ ਜਿਹੀ ਹੈਵੀ ਹੁੰਦੀ ਹੈ, ਦੇਖ ਲਿਆ ਵੀ ਆਹ ਪਾਰਟੀ ਨੇ ਜ਼ੋਰ ਫੜ ਲਿਆ, ਇਹਨਾਂ ਨੇ ਉੱਧਰ ਨੂੰ ਜਾਣਾ ਹੁੰਦਾ। ਇਹਨਾਂ ਨੂੰ ਧਰਮ ਦੇ ਨਾਲ, ਕੌਮ ਦੇ ਨਾਲ, ਇੱਥੋਂ ਤੱਕ ਕਿ ਆਪਣੇ ਭੈਣਾਂ ਭਰਾਵਾਂ, ਗੁਰੂਆਂ ਦਾ ਜਾਂ ਕਲਚਰ ਦਾ ਇਹਨਾਂ ਨੂੰ ਕੋਈ ਖਿਆਲ ਨਹੀਂ ਹੁੰਦਾ। ਇਹਨਾਂ ਦਾ ਪੈਸਾ ਗੁਰੂ, ਜਿੱਧਰ ਨੂੰ ਕਹੂ ਉੱਧਰ ਨੂੰ ਤੁਰੂ। ਬਸ ਜਿੱਧਰ ਨੂੰ ਪੈਸਾ ਦੇਖੇ ਵੀ ਆਉਂਦਾ ਹੈ, ਸਾਨੂੰ ਚੌਧਰ ਮਿਲਦੀ ਹੈ, ਸਾਡੀ ਸੋਭਾ ਹੁੰਦੀ ਹੈ, ਸਾਡੀ ਬੱਲੇ ਬੱਲੇ ਹੁੰਦੀ ਹੈ। ਅੱਜ ਕੱਲ੍ਹ ਬਾਹਲੇ, ਸਾਰੇ ਨਹੀਂ, ਬਹੁਤਿਆਂ ਦਾ ਗੱਲ ਕਰ ਰਹੇ ਹੈ ਭਾਈ ਸਾਹਿਬ। ਕਹਿੰਦੇ ਹਨ ਕਿ ਅੱਜ ਕੱਲ੍ਹ ਬਹੁਤੇ ਸਿੱਖ ਇਹ ਭੇਖਧਾਰੀ ਸਿੱਖ ਹਨ। ਇਹਨਾਂ ਨੇ ਭੇਖ ਪਾਇਆ ਸਿੱਖੀ ਦਾ, ਕਿਰਪਾਨਾਂ ਪਾਈਆਂ। ਮਹਾਰਾਜ ਨੇ ਵੀ ਉਹੀ ਬਚਨ ਕੀਤੇ ਹੈ, ਖਾਨ ਕੇ ਭੇਸ ਸਿੱਖੀ ਕੇ ਪਰਦੇਸ। ਭਾਵ ਉਹ ਸਿੱਖੀ ਤੋਂ ਬਹੁਤ ਦੂਰ ਹਨ, ਉਹਨਾਂ ਦੇ ਵਿੱਚ ਸਿੱਖੀ ਨਹੀਂ ਹੈ, ਸਿੱਖੀ ਇਹਨਾਂ ਤੋਂ ਬਹੁਤ ਦੂਰ ਹੈ। ਮਹਾਰਾਜ ਬਚਨ ਕਰਦੇ ਹਨ, ਇਹ ਜੋ ਸਿੱਖੀ ਸਰੂਪ ਵਿੱਚ ਦਿਖ ਰਹੇ ਹਨ, ਇਹ ਕੌਣ ਹਨ? ਇਹ ਮਤਲਬੀ ਹਨ। ਜਦੋਂ ਉੱਤੇ ਮਤਲਬ ਹੁੰਦਾ, ਫਿਰ ਤਾਂ ਤੁਹਾਡੇ ਪੈਰਾਂ ਤੇ ਆ ਕੇ ਡਿੱਗਦੇ ਹਨ। ਫਿਰ ਇਹਨਾਂ ਨੇ ਜਦੋਂ ਹਰ ਚੀਜ਼ ਇਹਨਾਂ ਨੇ ਕੰਮ ਕਰਨਾ ਹੁੰਦਾ ਜਿਹੜਾ ਗੈਰ ਹੁੰਦਾ, ਸਾਡੇ ਸਿੱਖੀ ਦੇ ਵਿੱਚ ਨਹੀਂ ਹੈ, ਉਹ ਇਹਨਾਂ ਨੇ ਕੰਮ ਹੀ ਉਹ ਕਰਨੇ ਹੁੰਦੇ ਨੇ ਕਿ ਲੋਕਾਂ ਨੂੰ ਇਹਨਾਂ ਨੇ ਕਿਵੇਂ ਨਾ ਕਿਵੇਂ ਕਬਜ਼ੇ 'ਚ ਕਰਨਾ ਹੁੰਦਾ, ਉਹਨਾਂ ਨੇ ਬੁੱਧੂ ਬਣਾਉਣਾ ਹੁੰਦਾ, ਪਾਗਲ ਬਣਾਉਣਾ ਹੁੰਦਾ ਅਤੇ ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਆਪਣੀਆਂ ਵੋਟਾਂ ਲੈ ਕੇ ਫਿਰ ਉਹਨਾਂ ਨੂੰ 5 ਸਾਲ ਉਹਨਾਂ ਨੂੰ ਜੁੱਤੀਆਂ ਥੱਲੇ ਮਿੱਧਣਾ ਹੁੰਦਾ, ਆਪਣੇ ਪੈਰਾਂ ਥੱਲੇ ਰੱਖਣਾ ਹੁੰਦਾ। ਜਿਹੜਾ ਆਉਂਦਾ ਧੱਕੇ ਮਾਰ ਕੇ ਬਾਹਰ ਕੱਢ ਦਿਉ, ਜਿਹੜਾ ਆਉਂਦਾ। ਕਿੰਨੇ ਸਿੱਖ ਲੀਡਰ ਹਨ ਸਾਡੇ ਪੰਜਾਬ ਦੇ ਵਿੱਚ, ਸਿੱਖ ਲੀਡਰ ਹੀ ਹਨ, ਕੋਈ ਕਾਂਗਰਸ ਦਾ, ਕੋਈ ਕਿਸੇ ਵੀ ਪਾਰਟੀ ਦਾ, ਪਰ ਉਹਨਾਂ ਦੇ ਕੋਲ ਜਾ ਕੇ ਦੇਖੋ, ਉਹ ਤੁਹਾਡੇ ਦੇ ਨਾਲ ਹਜੇ ਕੁੱਤੇ ਦੇ ਨਾਲ ਕੋਈ ਤਲੀਮ ਦੇ ਨਾਲ ਪੇਸ਼ ਆਊ, ਕੁੱਤੇ ਨੂੰ ਅਗਲਾ ਨਹੀਂ ਮਾਰਦਾ, ਦੇਖਦਾ ਯਾਰ ਕੁੱਤਾ ਹੈ। ਪਰ ਜੇ ਕੋਈ ਤੁਹਾਡਾ ਗੁਰਸਿੱਖ ਜਾਂ ਬੰਦਾ ਕੋਈ ਜਾਂਦਾ ਉਹਨਾਂ ਲੀਡਰਾਂ ਕੋਲੇ, ਉਹਨਾਂ ਦੇ ਪੀਏ ਕੋਲੇ, ਪੀਅਨ ਕੋਲੇ, ਉੱਥੋਂ ਉਹ ਸਿੱਧੇ ਮੂੰਹ ਨਾਲ ਤੁਹਾਡੇ ਨਾਲ ਗੱਲ ਨਹੀਂ ਕਰਦੇ। ਕਹਿੰਦੇ ਬਾਹਰ ਚੱਲ, ਬਾਹਰ ਬਹਿ ਜਾ, ਸਾਹਿਬ ਬਾਹਰ ਗਏ ਆ, ਚਾਹੇ ਉਹ ਅੰਦਰ ਹੀ ਪਿਆ ਹੋਵੇ। ਇਹ ਇਹਨਾਂ ਦਾ ਕੰਮ ਹੈ। ਮਹਾਰਾਜ ਕਹਿੰਦੇ ਰਾਜ ਪਾਉਣ ਤੋਂ ਬਗੈਰ, ਇਹਨਾਂ ਦੀ ਚੌਧਰ ਤੋਂ ਬਿਨਾਂ ਕੋਈ ਹੋਰ ਉਹਨਾਂ ਦੇ ਸੇਵਾ ਦੀ ਕੋਈ ਇੱਛਾ ਨਹੀਂ ਹੁੰਦੀ। ਜਿਹੜੇ ਕਹਿੰਦੇ ਨੇ ਜੀ ਅਸੀਂ ਦੇਸ਼ ਕੌਮ ਦੀ ਸੇਵਾ ਕਰਨੀ ਆ, ਸਾਨੂੰ ਤਾਂ ਸੇਵਾ ਹੀ ਚਾਹੀਦੀ ਹੈ, ਰਾਜ ਨਹੀਂ ਚਾਹੀਦਾ, ਇਹਨਾਂ ਦੀ ਸੇਵਾ ਸੂਵਾ ਕੋਈ ਨਹੀਂ ਕਰਨੀ ਹੁੰਦੀ। ਸੋ ਦਸ਼ਮੇਸ਼ ਪਿਤਾ ਨੇ ਖਾਲਸੇ ਦੀ ਸਾਜਨਾ ਕਰਨ ਤੋਂ ਉਪਰੰਤ ਆਪਣਾ ਪਰਿਵਾਰ ਸਭ ਕੁਝ ਇਸ ਕੌਮ ਤੋਂ ਕੁਰਬਾਨ ਕਰ ਦਿੱਤਾ। ਪਰ ਅੱਜ ਸਿੱਖ ਕੌਮ ਦੇ ਇਹ ਲੋਕ ਕੀ ਕਰ ਰਹੇ ਹਨ, ਆਪ ਜੀ ਨੂੰ ਦਿਸਦਾ ਹੀ ਹੈ। ਇਹਨਾਂ ਨੂੰ ਪੰਜਾਬ ਨਾਲ ਜਾਂ ਸਿੱਖ ਧਰਮ ਨਾਲ ਹਮਦਰਦੀ ਕਿੱਥੇ ਹੈ? ਕੋਈ ਨਹੀਂ ਹੈ। ਸਿੱਖੀ ਨੂੰ ਸਭ ਤਰਫ ਤੋਂ ਢਾਹ ਲੱਗੀ ਜਾ ਰਹੀ ਹੈ। ਦਿਨ ਰਾਤ ਇਸ ਪੰਜਾਬ ਨੂੰ, ਸਿੱਖ ਧਰਮ ਨੂੰ ਖਤਮ ਕੀਤਾ ਜਾ ਰਿਹਾ ਹੈ। ਚੜ੍ਹਦੇ ਦਿਨ ਪੰਜਾਬ ਅਤੇ ਸਿੱਖ ਧਰਮ ਦੇ ਖਾਤਮੇ ਲਈ ਨਵੇਂ-ਨਵੇਂ ਸਾਧ ਬਾਬੇ ਜੋ ਕਿ ਸਿੱਖੀ ਨੂੰ ਢਾਹ ਲਾਉਂਦੇ ਹਨ, ਉਹ ਪੈਦਾ ਕੀਤੇ ਜਾ ਰਹੇ ਹਨ। ਜਗ੍ਹਾ ਜਗ੍ਹਾ 'ਤੇ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਕਰਵਾਈ ਜਾ ਰਹੀ ਹੈ, ਕੀਤੀ ਜਾ ਰਹੀ ਹੈ। ਇਸ ਬਾਬੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚੀ ਬਾਣੀ ਦੇ ਗਲਤ ਮਤਲਬ ਕਰਕੇ ਜਨਤਾ ਨੂੰ ਗੁੰਮਰਾਹ ਅਰਥ ਆਪਣੇ ਕੋਲੋਂ ਕਰ ਰਹੇ ਹਨ। ਸਾਡੇ ਵਰਗੇ ਲੋਕ ਜਿਹੜੇ ਲੋਕਾਂ ਨੂੰ ਮਗਰ ਲਾਉਣਾ ਚਾਹੁੰਦੇ ਹਨ। ਸਿੱਖ ਧਰਮ ਦੀ ਇੱਜ਼ਤ, ਸਿੱਖਾਂ ਦੀਆਂ ਜਵਾਨ ਸੁੰਦਰੀਆਂ ਬੀਬੀਆਂ ਬੱਚੀਆਂ ਨੂੰ ਗੁੰਮਰਾਹ ਕਰਕੇ ਇਹ ਆਪਣੇ ਕੋਲੇ ਲੈ ਜਾਂਦੇ ਹਨ, ਫਿਰ ਆਪਣੇ ਟਿਕਾਣਿਆਂ 'ਤੇ ਲਿਜਾ ਕੇ ਫਿਰ ਉਹਨਾਂ ਨੂੰ ਸ਼ਿਕਾਰ ਕਰਦੇ ਹਨ, ਉਹਨਾਂ ਦੀ ਬੇਪਤੀ ਕਰਦੇ ਹਨ, ਉਹਨਾਂ ਦੇ ਨਾਲ ਇਹ ਬਦਸਲੂਕੀ ਕਰਦੇ ਹਨ, ਉਹਨਾਂ ਦੀ ਇੱਜ਼ਤ ਨਾਲ ਖੇਡਦੇ ਹਨ। ਪੂਰੇ ਪੰਜਾਬ ਦੀ ਇੱਜ਼ਤ ਨਾਲ ਖੇਡਿਆ ਜਾ ਰਿਹਾ ਹੈ। ਉੱਥੇ ਕੋਈ ਬੱਚਾ ਹੈ, ਉਹਦੀ ਵੀ ਕੋਈ ਇੱਜ਼ਤ ਨਹੀਂ, ਕੋਈ ਬਜ਼ੁਰਗ ਹੈ, ਕੋਈ ਨਹੀਂ, ਕੋਈ ਮਾਈ ਹੈ, ਕੋਈ ਬੀਬੀ ਹੈ, ਕੋਈ ਬੱਚੀ ਹੈ, ਕਿਸੇ ਦੀ ਵੀ ਇੱਜ਼ਤ ਨੂੰ ਬਖਸ਼ਿਆ ਨਹੀਂ ਜਾਂਦਾ। ਸੋ ਇਸ ਪੰਜਾਬ ਨੂੰ, ਸਿੱਖ ਧਰਮ ਨੂੰ ਖਤਮ ਕਰਨ ਲਈ ਨਵੀਆਂ ਤੋਂ ਨਵੀਆਂ ਸਕੀਮਾਂ ਬਣਾ ਕੇ ਇਸ ਨੂੰ ਸਭ ਤਰਫ ਤੋਂ ਢਾਹ ਲਾਈ ਲਾਈ ਜਾ ਰਹੀ ਹੈ। ਅੱਜ ਦੇ ਅਖੌਤੀ ਲੀਡਰ ਆਪਣੇ ਆਪ ਨੂੰ ਰਣਜੀਤ ਸਿੰਘ ਨਾਲ ਜੋੜਦੇ ਹਨ। ਵੋਟਾਂ ਖਰੀਦਣ ਖਾਤਰ ਇਹ ਬਾਬਿਆਂ ਦੇ ਸਾਧਾਂ ਦੇ ਰਾਤਾਂ ਨੂੰ ਗੋਡੇ ਘੁੱਟਦੇ ਹਨ। ਸਿੱਖਾਂ ਨੂੰ, ਸਿੱਖੀ ਨੂੰ, ਇਸ ਪੰਜਾਬ ਨੂੰ ਖਤਮ ਕਰਨ 'ਤੇ ਹਾਕਮਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ। ਪੰਜਾਬ ਦੇ ਲੋਕ ਬਹੁਤ ਤੰਗ ਹਨ, ਇਹਨਾਂ ਦੇ ਪਾਸ ਕੋਈ ਰਸਤਾ ਨਹੀਂ, ਜਾਂ ਤਾਂ ਉਹ ਤੰਗੀ ਦੇ ਮਾਰੇ, ਪੈਸੇ ਦੀ ਘਾਟ ਦੇ ਮਾਰੇ ਵਿਦੇਸ਼ਾਂ ਨੂੰ ਨੱਠਦੇ ਹਨ, ਬੱਚੇ ਵਿਦੇਸ਼ਾਂ ਵਿੱਚ ਆ ਜਾਂਦੇ ਹਨ। ਬੇਸ਼ੱਕ ਉਹ ਕਿਤਨਾ ਵੀ ਉਸ ਗੁਰਾਂ ਦੀ ਧਰਤੀ ਪੰਜਾਬ ਨੂੰ ਜਾਂ ਸਿੱਖੀ ਨੂੰ ਪਿਆਰ ਕਰਦੇ ਹਨ, ਪਰ ਦੁਬਾਰਾ ਪੰਜਾਬ ਜਾ ਕੇ ਕੋਈ ਨਹੀਂ ਵਸਣਾ ਚਾਹੁੰਦਾ। ਜਿਹੜੇ ਬਾਹਰ ਰਹਿ ਜਾਂਦੇ ਹਨ, ਉਹ ਫਿਰ ਪੰਜਾਬ ਨਹੀਂ ਜਾਣਾ ਚਾਹੁੰਦੇ। ਉਹਨਾਂ ਦੇ ਪਰਿਵਾਰ, ਉਹਨਾਂ ਦੇ ਘਰ-ਬਾਰ, ਉਹਨਾਂ ਦੇ ਕੰਮ ਧੰਦੇ ਸਭ ਉਹਨਾਂ ਦੀਆਂ ਮਜਬੂਰੀਆਂ ਹਨ। ਜੇ ਕੋਈ ਮੁੜ ਪੰਜਾਬ ਜਾਂਦਾ ਵੀ ਹੈ ਤਾਂ ਉਸ ਦੇ ਪੰਜਾਬ ਵਿੱਚ ਪੱਤੇ ਕੱਟੇ ਹੁੰਦੇ ਹਨ ਘਰ ਵਾਲਿਆਂ ਨੇ ਅਤੇ ਕੁਝ ਮਤਲਬੀ ਲੋਕਾਂ ਨੇ, ਜਿਹੜੇ ਕਿ ਉਹਨਾਂ ਤੱਕ ਮਤਲਬ ਰੱਖਦੇ ਹਨ ਕਿ ਸਾਡਾ ਮਤਲਬ ਨਹੀਂ ਹੱਲ ਹੋਇਆ ਤੇ ਫਿਰ ਸਾਡਾ ਕੌਣ ਰਿਸ਼ਤੇਦਾਰ ਅਤੇ ਕੌਣ ਭੈਣ, ਕੌਣ ਭਰਾ। ਅਤੇ ਸਰਕਾਰ ਨੇ ਕੁਝ ਪਰਸੈਂਟ ਹੀ ਹਨ, ਕੁਝ ਪਰਸੈਂਟ ਹੀ ਲੋਕ ਹਨ ਜਿਨ੍ਹਾਂ ਦਾ ਸਹੀ ਬੋਲਬਾਲਾ ਰਹਿ ਜਾਂਦਾ ਹੈ। ਆਮ ਲੋਕ ਜੇ ਵਿਦੇਸ਼ਾਂ ਵਿੱਚ ਹਨ, ਉਹਨਾਂ ਨੂੰ ਪੰਜਾਬ ਦੀ ਧਰਤੀ ਤੋਂ ਵਿਛੋੜ ਦਿੱਤਾ ਜਾਂਦਾ ਹੈ। ਸਰਕਾਰ ਕੁਝ ਨਹੀਂ ਕਰ ਰਹੀ। ਅਤੇ ਰਣਜੀਤ ਸਿੰਘ ਸ਼ੇਰੇ ਪੰਜਾਬ ਤੋਂ ਬਾਅਦ ਕੋਈ ਇਹੋ ਜਿਹਾ ਸਿੰਘ ਨਹੀਂ ਆਇਆ ਜਿਸ ਨੇ ਪੰਜਾਬ ਨੂੰ ਇਕੱਠਿਆਂ ਕੀਤਾ ਹੋਵੇ ਜਾਂ ਕਰ ਸਕੇ। ਗੱਲੀਂ ਬਾਤੀਂ ਸਭ ਬਣਦੇ ਹਨ ਰਣਜੀਤ ਸਿੰਘ, ਕਹਿੰਦੇ ਹਨ ਰਣਜੀਤ ਸਿੰਘ ਦੀ ਅਸੀਂ ਅੰਸ਼ ਹਾਂ, ਅਸੀਂ ਰਾਜ ਕੀਤਾ, ਆਹ ਕੀਤਾ, ਆਹ ਕੀਤਾ, ਪਰ ਉਹਨੇ ਰਾਜ ਇੱਦਾਂ ਕੀਤਾ, ਤੁਸੀਂ ਉਹ ਕੰਮਾਂ ਤੋਂ ਇਹ ਬਹੁਤ ਦੂਰ ਹਨ। ਪਰ ਪੰਜਾਬ ਦੇ ਸਿੱਖ ਦਾ ਧਰਮ ਰਾਖਾ ਇਤਨਾ ਮਹਾਨ ਯੋਧਾ ਨਹੀਂ ਅਜੇ ਕੋਈ ਆਇਆ। ਰਣਜੀਤ ਸਿੰਘ ਤੋਂ ਬਾਅਦ ਬਹੁਤ ਸਾਰੇ ਧਰਮੀ ਬੰਦੇ ਸੱਚਮੁੱਚ ਸੱਚ ਦੀ ਆਵਾਜ਼ ਉਠਾਉਂਦੇ ਰਹੇ। ਇਹ ਨਹੀਂ ਵੀ ਕਿ ਰਣਜੀਤ ਸਿੰਘ ਤੋਂ ਬਾਅਦ ਕੋਈ ਸਿੱਖ ਨਹੀਂ ਹੋਇਆ, ਬਹੁਤ ਹੋਏ ਹਨ। ਉਠਾਈ ਆਵਾਜ਼ ਉਹਨਾਂ ਨੇ ਸਿੱਖਾਂ ਵਾਸਤੇ, ਉਹਨਾਂ ਨੂੰ ਕੀ ਮਿਲਿਆ? ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਉਹ ਸੱਚ ਦਾ ਡੰਕਾ ਵਜਾਉਂਦੇ ਖੜਕਾਉਂਦੇ ਚਲੇ ਜਾਂਦੇ, ਵਿਚਾਰੇ ਆਪਣੀਆਂ ਜਾਨਾਂ ਵਾਰ ਗਏ। ਆਪਣੇ ਹੀ ਸਿੱਖ ਉਹਨਾਂ ਨਾਲ ਦੁਸ਼ਮਣੀਆਂ ਕਮਾਉਂਦੇ ਅਤੇ ਸੱਚੇ ਬੰਦੇ ਦੇ ਪੈਰ ਨਹੀਂ ਲੱਗਣ ਦਿੰਦੇ। ਅੱਜ ਕੱਲ੍ਹ ਵੀ ਇੱਦਾਂ ਹੀ ਹੈ। ਇੱਥੇ ਹੀ ਪੋਲੀਟਿਕਸ ਬਹੁਤ ਗੰਦੀ ਹੈ। ਇਸ ਪੋਲੀਟਿਕਸ ਵਿੱਚ ਧਰਮੀ ਬੰਦਿਆਂ ਲਈ ਕੋਈ ਜਗ੍ਹਾ ਨਹੀਂ ਹੈ। ਸੋ ਹੁਣ ਆਪਾਂ ਵੀਡੀਓ ਲੰਮੀ ਹੋ ਰਹੀ ਹੈ, ਸੋ ਆਪਾਂ ਫਿਰ ਕੱਲ੍ਹ ਨੂੰ ਥੋੜ੍ਹਾ ਜਿਹਾ ਵਿਚਾਰ ਕਰਾਂਗੇ। ਸੋ ਅੱਜ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ, ਲਾਈਕ ਵੀ ਕਰਨਾ ਹੈ, ਸਬਸਕ੍ਰਾਈਬ ਵੀ ਕਰਨਾ ਹੈ।
ਆਪਾਂ ਜਿਸ ਤਰ੍ਹਾਂ ਕਹਿ ਦਈਏ ਕਿ ਇਹ ਆਪਾਂ ਸ਼ਹੀਦੀ ਜੋੜ ਮੇਲੇ ਦੇ ਗੁਰੂ ਮਹਾਰਾਜ ਦੇ ਜੋ ਪੰਜਵੇਂ ਪਾਤਸ਼ਾਹ ਹੈ, 84 ਦੇ ਘੱਲੂਘਾਰੇ ਹਨ, ਜੋ ਬੇਦੋਸ਼ਾਂ ਦਾ ਖੂਨ ਡੁੱਲ੍ਹਿਆ ਹੈ, ਉਹਨਾਂ ਨੂੰ ਆਪਾਂ ਇਹ ਸਮਰਪਿਤ ਇਹ ਇਤਿਹਾਸ ਸ਼ੁਰੂ ਕੀਤਾ ਹੈ। ਸੋ ਸਾਰਿਆਂ ਨੇ ਇਹਨੂੰ ਸ਼ੇਅਰ, ਲਾਈਕ ਅਤੇ ਸਬਸਕ੍ਰਾਈਬ ਵੀ ਕਰਨਾ ਹੈ। ਸੋ ਇਹੀ ਸਾਡੀ ਸੱਚੀ ਸ਼ਰਧਾਂਜਲੀ ਹੋਵੇਗੀ। ਆਓ ਆਪਣੇ ਬੱਚਿਆਂ ਨੂੰ ਇਹ ਆਪਣੇ ਪੰਜਾਬ ਦਾ ਇਤਿਹਾਸ ਸੁਣਾਈਏ, ਗੁਰੂਆਂ ਦਾ, ਯੋਧਿਆਂ ਦਾ, ਸਾਡਿਆਂ ਦਾ, ਸਿੱਖਾਂ ਜਰਨੈਲਾਂ ਦਾ, ਰਾਜਿਆਂ ਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਮਾਫ ਕਰਨੀਆਂ। ਸੋ ਅੱਗੇ ਨਵੀਂ ਵੀਡੀਓ ਲੈ ਕੇ ਆਪਾਂ ਫਿਰ ਹਾਜ਼ਰ ਹੁੰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।